ਕੋਈ ਕਾਰਵਾਈ ਨਹੀਂ ਕਰਦੇ ਪਏ। ਤਿੰਨ ਦਰਖਾਸਤਾਂ ਮੇਰੀ, ਤਿੰਨਾਂ ਤੇ ਕਾਰਵਾਈ ਨਹੀਂ ਹੈਗੀ। ਐਜ ਅਫਸਰ ਦਿਹਾੜੀ ਤੇ ਲਾਓ, ਦੱਸ ਕੀ ਕਰਦੇ ਅਫਸਰ ਇਹ ਹੈ? ਆਮ ਆਦਮੀ ਪਾਰਟੀ ਸਰਕਾਰ ਆ, ਕਾਹਦੀ ਆਮ ਆਦਮੀ ਪਾਰਟੀ? ਆਮ ਆਦਮੀ ਸੁਣਵਾਈ ਨਹੀਂ ਹੈਗੀ। ਸਾਡੇ ਵਰਗੇ ਸੋਸ਼ਲ ਵਰਕਰ ਦਾ ਇਹ ਹਾਲ ਆ, ਆਮ ਬੰਦੇ ਦਾ ਕੀ ਹਾਲ ਹੋਵੇਗਾ ਉੱਥੇ? ਵੀਡੀਓ ਫਿਲਮਾਂ ਭੇਜਦਾ ਆਪਣੀ।
ਅੱਛਾ ਜੀ।
ਉਹਦੇ ਵਾਸਤੇ ਕੰਪਲੇਂਟ ਦਿੱਤੀ 2020 ਦੀ ਤੇ ਅੱਜ 2025 ਹੋ ਗਿਆ। ਤਿੰਨ ਵਾਰ ਸੀਪੀ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ ਮਿਲਿਆ, ਕੋਈ ਕਾਰਵਾਈ ਨਹੀਂ ਹੈਗੀ। ਆ ਮੇਰੀਆਂ ਤਿੰਨ ਦਰਖਾਸਤਾਂ ਹੈਗੀਆਂ, ਤਿੰਨਾਂ ਦਰਖਾਸਤਾਂ 'ਤੇ ਕੋਈ ਕਾਰਵਾਈ ਨਹੀਂ ਜੀ। ਮੈਂ ਸੀਪੀ ਸਾਹਿਬ ਨੂੰ ਤਿੰਨ ਵਾਰ ਮਿਲਿਆ, ਕੋਈ ਅੱਗੇ ਸੁਣਵਾਈ ਨਹੀਂ। ਸਾਈਬਰ ਕ੍ਰਾਈਮ 15-20 ਚੱਕਰ ਮਾਰ ਲਏ, ਉੱਥੇ ਕੋਈ ਸੁਣਵਾਈ ਨਹੀਂ।
ਸਰ, ਕਿੰਨੀ ਦੇਰ ਤੋਂ ਜਿਹੜੇ ਮੈਸੇਜ ਕੀਤੇ ਜਾ ਰਹੇ ਸੀ ਜਿਹੜੇ?
2020 ਤੋਂ ਲੈ ਕੇ ਤੇ 2025 ਹੋ ਗਿਆ।
ਤੇ ਕਿਹੜੇ ਥਾਣੇ 'ਚ ਕੰਪਲੇਂਟ ਕੀਤੀ ਸੀ?
ਇਹ ਮੈਂ ਸੀਪੀ ਸਾਹਿਬ ਨੂੰ ਦਿੱਤੀ ਕੰਪਲੇਂਟ।
ਸੀਪੀ ਸਾਹਿਬ ਨੇ ਦਿੱਤੀ?
ਦਿੱਤੀ ਕੰਪਲੇਂਟ।
ਅੱਛਾ ਜੀ।
ਮੇਰਾ ਨਾਮ ਭੁਪਿੰਦਰ ਸਿੰਘ ਹੈਗਾ ਜੀ। ਮੈਂ ਬੰਦਗੀ ਦਾ ਘਰ ਲੱਗਦਾ ਦਰਬਾਰ ਤੋਂ ਹੈਗਾ, ਸੋਸ਼ਲ ਵਰਕਰ ਹੈਗਾ ਜੀ। ਤੇ ਮੇਰੀ ਕੰਪਲੇਂਟ ਸੀ, ਉੱਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਪੁਲਿਸ ਵਾਲਿਆਂ ਨੇ। ਤਾਂ ਇਸ ਕਰਕੇ ਰੋਡ ਜਾਮ ਕੀਤਾ ਸੀ। ਤਾਂ ਹੁਣ ਐਸਐਚਓ ਸਾਹਿਬ ਪੁਲਿਸ ਲੈ ਕੇ ਇੱਥੇ ਆਏ, 5 ਨੰਬਰ ਥਾਣੇ ਆਏ ਆ ਤੇ ਐਸਐਚਓ ਨਾਲ ਗੱਲਬਾਤ ਹੁੰਦੀ ਹੈ ਤੇ ਜੋ ਵੀ ਹੋਊ ਗੱਲਬਾਤ ਤੁਹਾਨੂੰ ਦੱਸਾਂਗੇ। ਹਾਂਜੀ, ਮਾਮਲਾ ਕੀ ਹੈ? ਮਾਮਲਾ ਇਹ ਸੀ ਕਿ ਮੈਨੂੰ 2020 ਤੋਂ ਇੱਕ ਬੰਦਾ ਨਾ ਮੈਸੇਂਜਰ ਤੇ ਆਪਣੀਆਂ ਬਲੂ ਫਿਲਮਾਂ ਭੇਜਦਾ ਪਿਆ ਬਾਰ-ਬਾਰ ਉਹ।
ਜੀ।
ਤੇ ਗਲਤ ਕਮੈਂਟ ਕਰਦਾ ਪਿਆ, ਉਹਦੇ ਲਈ ਕੰਪਲੇਂਟ ਕੀਤੀ ਸੀ ਮੈਂ।
ਜੀ।
ਔਰ 2020 ਤੋਂ ਲੈ ਦਿੱਤੀ, ਫਿਰ 2023 ਚ ਦਿੱਤੀ ਕੰਪਲੇਂਟ, ਫਿਰ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਸਾਈਬਰ ਕ੍ਰਾਈਮ ਵੀ 10 ਵਾਰ ਚੱਕਰ ਮਾਰ ਲਿਆ, ਕੋਈ ਅਫਸਰ ਸੁਣ ਕੇ ਰਾਜੀ ਨਹੀਂ ਹੈਗਾ। ਅੱਜ ਕੱਲ੍ਹ ਆਜੋ, ਕੱਲ੍ਹ, ਕੱਲ੍ਹ ਆਜੋ, ਕੱਲ੍ਹ।
ਹੁਣ ਲੱਗਦਾ ਹੈ ਕਿ
ਬੰਦਾ ਕੌਣ ਹੈ?
ਹਾਂਜੀ।
ਪਤਾ ਹੈ ਤੁਹਾਨੂੰ?
ਨਹੀਂ, ਕੁਝ ਨਹੀਂ ਪਤਾ ਇਸ ਬੰਦੇ ਬਾਰੇ।
ਕਿਸ ਨਾਮ ਤੋਂ ਆਈਡੀ ਹੈ?
ਇਹ ਪ੍ਰੀਤ ਸਿੰਘ ਨਾਂ ਦੀ ਆਈਡੀ ਸੀ ਤੇ ਉਹਨੇ ਆਈਡੀ ਨਾਮ ਚੇਂਜ ਕਰਕੇ ਹੁਣ ਸਰਨ ਰੱਖ ਲਿਆ। ਹੁਣ ਸਰਨ ਨਾਂ ਦੀ ਆਈਡੀ।
ਸੋ ਫਿਲਹਾਲ ਜੇ ਹੁਣ ਵੀ ਨਹੀਂ ਕਾਰਵਾਈ ਹੋਏਗੀ, ਫਿਰ ਅਗਲਾ ਸਟੈਪ?
ਫਿਰ ਧਰਨਾ, ਫਿਰ ਪੂਰਾ ਲੁਧਿਆਣਾ ਜਾਮ ਕਰਾਂਗੇ ਫਿਰ ਅਸੀਂ।
ਧਰਮਪਾਲ ਜੀ, ਇਹ ਗੱਡੀ ਲੱਗੀ ਸੀਗੀ ਕਿ
ਉਹ ਉਹਨਾਂ ਚੱਕ ਲਈ ਹੈ ਗੱਡੀ, ਉਹਨਾਂ ਦੀ ਤਸੱਲੀ ਹੋ ਗਈ ਹੈ।
ਫਿਲਹਾਲ ਰੋਡ ਕਲੀਅਰ?
ਬਿਲਕੁਲ, ਬਿਲਕੁਲ, ਰੋਡ ਕਲੀਅਰ ਹੋ ਗਈ।
ਹੈ ਕੌਣ ਸੀ ਸਰ? ਮਾਮਲਾ ਕੀ ਸੀਗਾ?
ਮੈਂ ਇਹਨਾਂ ਦੀ ਦਰਖਾਸਤ ਦੇਖ ਕੇ ਦੱਸ
ਸਰ, ਲਾਈਵ ਹੈ, please sir.
Thank you sir.
ਕੋਈ ਕਾਰਵਾਈ ਨਹੀਂ।